ਨਵਾਂ ਸਾਲ, ਘੜੀ 'ਤੇ ਬਾਰਾਂ ਵੱਜਦੇ ਹਨ ਅਤੇ ਪੰਜਾਬ ਵਿੱਚ ਖੁਸ਼ੀ ਦੀ ਨਹੀਂ, ਨਸ਼ੇ ਦੀ ਗੂੰਜ ਸੁਣਾਈ ਦਿੰਦੀ ਹੈ। ਕਿਤੇ D J, ਕਿਤੇ ਬੋਤਲਾਂ, ਕਿਤੇ ਚਿੱਟਾ, ਕਿਤੇ ਸੂਈ ਅਤੇ ਕਿਤੇ ਇੱਕ ਮਾਂ ਜਾਗਦੀ ਰਹਿੰਦੀ ਹੈ, ਪੁੱਤ ਕਿੱਥੇ ਹੈ? ਸਵਾਲ ਇਹ ਨਹੀਂ ਕਿ ਨਸ਼ਾ ਕਿਉਂ ਹੈ, ਸਵਾਲ ਇਹ ਹੈ, ਨਸ਼ਾ ਨਵੇਂ ਸਾਲ ਨਾਲ ਮਨਾਉਣਾ ਸਾਨੂੰ ਨਾਰਮਲ ਕਿਵੇਂ ਲੱਗਣ ਲੱਗ ਪਿਆ? ਨਵਾਂ ਸਾਲ ਆਉਂਦਾ ਹੈ ਨਵੀਆਂ ਆਸਾਂ ਨਾਲ, ਨਵੇਂ ਸੁਪਨਿਆਂ ਨਾਲ, ਪਰ ਅਫ਼ਸੋਸ, ਪੰਜਾਬ ਦੇ ਕਈ ਹਿੱਸਿਆਂ ਵਿੱਚ ਨਵਾਂ ਸਾਲ ਨਸ਼ੇ ਦੀ ਪਾਰਟੀ ਬਣ ਗਿਆ, ਜਿੱਥੇ ਸੁਪਨੇ ਨਹੀਂ, ਸਿਰਫ਼ ਨਸ਼ੇ ਦੇ ਦੌਰ ਚੱਲਦੇ ਨੇ। ਕੁਝ ਕਹਿੰਦੇ ਨੇ ਇੱਕ ਰਾਤ ਦੀ ਗੱਲ ਹੈ, ਪਰ ਸੱਚ ਇਹ ਹੈ, ਇੱਕ ਰਾਤ ਕਈ ਜ਼ਿੰਦਗੀਆਂ ਤਬਾਹ ਕਰ ਜਾਂਦੀ ਹੈ। ਇਹ ਉਹ ਜਵਾਨੀ ਹੈ ਜਿਸ ਤੋਂ ਪੰਜਾਬ ਨੇ ਉਮੀਦਾਂ ਲਾਈਆਂ ਸਨ, ਜਿਹੜੀ ਖੇਤਾਂ 'ਚ ਹੱਡ ਤੋੜ ਮਿਹਨਤ ਕਰਦੀ ਸੀ, ਖੇਡਾਂ 'ਚ ਦੇਸ਼ ਦਾ ਨਾਂ ਚਮਕਾਉਂਦੀ ਸੀ, ਫੌਜ 'ਚ ਭਰਤੀ ਹੋ ਕੇ ਤਿਰੰਗਾ ਝੁਕਣ ਨਹੀਂ ਦਿੰਦੀ ਸੀ। ਅੱਜ ਉਹ ਜਵਾਨੀ ਨਸ਼ੇ ਦੇ ਕਮਰਿਆਂ ਵਿੱਚ ਖੁਦ ਨੂੰ ਖਤਮ ਕਰ ਰਹੀ ਹੈ। ਇਹ ਸਿਰਫ਼ ਨਸ਼ਾ ਨਹੀਂ, ਇਹ ਕਿਰਦਾਰ ਦੀ ਹਾਰ ਹੈ। ਕਸੂਰ ਸਿਰਫ਼ ਨੌਜਵਾਨਾਂ ਦਾ ਨਹੀਂ, ਕਸੂਰ ਸਿਸਟਮ ਦਾ ਵੀ ਹੈ, ਸਿਆਸਤ ਦਾ ਵੀ ਹੈ, ਸਮਾਜ ਦੀ ਚੁੱਪ ਦਾ ਵੀ ਹੈ। ਜਦੋਂ ਨਸ਼ਾ ਵੇਚਣ ਵਾਲਾ ਖੁੱਲ੍ਹਾ ਘੁੰਮਦਾ ਹੈ ਅਤੇ ਨਸ਼ੇ 'ਚ ਡੁੱਬਿਆ ਨੌਜਵਾਨ ਸ਼ਰਮਿੰਦਾ ਹੁੰਦਾ ਹੈ, ਉਦੋਂ ਸਮਝ ਲਓ ਕੁਝ ਬਹੁਤ ਗਲਤ ਹੈ। ਅਸੀਂ ਕਹਿੰਦੇ ਹਾਂ ਮੌਜ ਕਰ ਰਹੇ ਹਾਂ, ਪਰ ਜ਼ਰਾ ਸੋਚੋ, ਕੀ ਮੌਜ ਹਸਪਤਾਲ ਵਿੱਚ ਮਿਲਦੀ ਹੈ? ਕੀ ਮੌਜ ਜੇਲ੍ਹ ਦੀ ਕੋਠੜੀ ਵਿੱਚ ਹੁੰਦੀ ਹੈ? ਕੀ ਮੌਜ ਮਾਂ ਦੀਆਂ ਅੱਖਾਂ ਦੇ ਆਂਸੂ ਹੁੰਦੇ ਨੇ? ਨਸ਼ਾ ਮੌਜ ਨਹੀਂ, ਹੌਲੀ-ਹੌਲੀ ਮੌਤ ਹੁੰਦੀ ਹੈ। ਪੰਜਾਬ ਅਜੇ ਵੀ ਖਤਮ ਨਹੀਂ ਹੋਇਆ, ਅਜੇ ਵੀ ਸ਼ੁੱਧ ਸੋਚ ਵਾਲੇ ਨੌਜਵਾਨ ਹਨ, ਅਜੇ ਵੀ ਬਦਲਾਅ ਦੀ ਚਿੰਗਾਰੀ ਬਾਕੀ ਹੈ। ਪਰ ਯਾਦ ਰੱਖੋ, ਜੇ ਅੱਜ ਨਹੀਂ ਰੁਕੇ ਤਾਂ ਕੱਲ੍ਹ ਰੋਕਣ ਵਾਲਾ ਕੋਈ ਨਹੀਂ ਰਹੇਗਾ। ਨਵਾਂ ਸਾਲ ਬੋਤਲ ਨਾਲ ਨਹੀਂ, ਬਦਲਾ ਬਦਲਾਅ ਨਾਲ ਮਨਾਇਆ ਜਾਂਦਾ ਹੈ। ਸਵਾਲ ਅੱਜ ਵੀ ਅਜੇ ਵੀ ਖੜ੍ਹਾ ਹੈ, ਕਿੱਧਰ ਨੂੰ ਤੁਰ ਪਈ ਪੰਜਾਬ ਦੀ ਜਵਾਨੀ? ਜੇ ਅਸੀਂ ਨਸ਼ੇ ਨੂੰ ਕੂਲ ਮੰਨ ਲਿਆ ਤਾਂ ਕੱਲ੍ਹ ਸਾਡਾ ਭਵਿੱਖ ਕਿਸੇ ਨੂੰ ਕੂਲ ਨਹੀਂ ਲੱਗੇਗਾ। ਸੋਚੋ, ਸਮਝੋ ਅਤੇ ਰੁਕੋ। ਪੰਜਾਬ ਨੂੰ ਹਰ ਹੋਰ ਨਸ਼ੇੜੀ ਨਹੀਂ, ਜਾਗਦੇ ਨੌਜਵਾਨ ਚਾਹੀਦੇ ਹਨ। ਜੇ ਇਹ ਗੱਲ ਦਿਲ ਤੱਕ ਲੱਗੀ ਹੈ, ਵੀਡੀਓ ਨੂੰ ਸ਼ੇਅਰ ਕਰੋ। ਕਿਸੇ ਇੱਕ ਨੌਜਵਾਨ ਤੱਕ ਵੀ ਪਹੁੰਚ ਗਈ, ਉਹ ਸਾਡੀ ਬਹੁਤ ਵੱਡੀ ਜਿੱਤ ਹੋਵੇਗੀ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ।